ਔਰ ਜਦੋਂ 1 ਲੱਖ ਨੌਜਵਾਨ ਬਾਹਰ ਜਾਵੇ ਇੱਕ ਸਾਲ ਵਿੱਚ, ਉਹ ਅਗਰ ਨਾਲ ਆਪਣੀ ਪੜ੍ਹਾਈ ਵਾਸਤੇ 20 ਤੋਂ 25 ਲੱਖ ਰੁਪਇਆ ਲੈ ਕੇ ਜਾਵੇ, ਨਾ ਸਿਰਫ ਸਾਡਾ ਹਿਊਮਨ ਰਿਸੋਰਸ ਖਤਮ ਹੋਇਆ, ਸਾਡੀ ਨੌਜਵਾਨੀ ਬਰਬਾਦ ਹੋਈ, ਲੇਕਿਨ ਉਹਦੇ ਨਾਲ ਨਾਲ ਸਾਡਾ ਅਰਬਾਂ ਖਰਬਾਂ ਰੁਪਇਆ ਪੰਜਾਬ ਦਾ ਉਹ ਸਾਰਾ ਵਿਦੇਸ਼ਾਂ ਦੇ ਵਿੱਚ ਚਲੇ ਗਿਆ। ਤੇ ਕਹਿਣ ਨੂੰ ਭਗਵੰਤ ਕਹੀ ਜਾਂਦਾ ਰੰਗਲਾ ਪੰਜਾਬ ਆ, ਖੰਭਿਆਂ ਦੇ ਨਾਂ ਤੇ ਬੋਰਡ, ਯੋਗਾ ਜਲੰਧਰ ਕਰਨੀ ਹੁੰਦੀ ਆ ਤੇ ਖੰਭੇ ਸਾਰੇ ਪੰਜਾਬ ਦੇ ਮਾਨਸਾ ਤੇ ਬਠਿੰਡਾ ਦੇ ਭਰਦੇ ਨੇ। ਮੰਨ ਲਿਆ ਇੱਕ ਮਿੰਟ ਲਈ, ਮੈਂ ਹਮੇਸ਼ਾ ਸੱਚ ਤੇ ਵਿਸ਼ਵਾਸ ਰੱਖਦਾ। ਮੰਨ ਲਿਆ ਤੂੰ ਕਹਿਣਾ ਕਿ ਤੁਸੀਂ 30-32 ਹਜ਼ਾਰ ਨੌਜਵਾਨਾਂ ਨੂੰ ਨੌਕਰੀ ਦਿੱਤੀ। ਮੇਰਾ ਮੰਨਣਾ ਅੱਜ ਪੰਜਾਬ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ 3 ਕਰੋੜ ਆਬਾਦੀ ਜੋ ਅੱਜ ਜਦੋਂ ਗੱਲ ਕਰ ਰਹੇ, ਘੱਟੋ ਘੱਟ 25 ਲੱਖ ਨੌਜਵਾਨ ਲੜਕੀਆਂ ਤੇ ਲੜਕੇ ਬੱਚੇ ਆਪਣੇ ਉਹ ਬੇਰੁਜ਼ਗਾਰ ਨੇ। ਜੇ ਫਰਜ਼ ਕਰੋ ਇੱਕ ਮਿੰਟ ਵਾਸਤੇ 30,000 ਨੂੰ ਦੇ ਵੀ ਦਿੱਤੀ ਆ, ਕਿ 30,000 ਦਾ ਰੰਗਲਾ ਹੋ ਜਾਏਗਾ? ਉਹ 24 ਲੱਖ 70 ਹਜ਼ਾਰ ਤੱਕ ਹੀ ਬਣੇਗਾ। ਜਦ ਤੱਕ ਅਸੀਂ ਖੇਤੀ ਨੂੰ ਮੁੜ ਕੇ ਆਪਣੇ ਪੈਰਾਂ ਤੇ ਨਹੀਂ ਲੈ ਕੇ ਆਉਂਦੇ, ਸਾਡੇ ਇੱਥੋਂ ਦੇ ਇੰਡਸਟਰੀ ਨੂੰ ਪੈਰਾਂ ਤੇ ਨਹੀਂ ਲੈ ਕੇ ਆਉਂਦੇ, ਉਦੋਂ ਤੱਕ ਆਪਾਂ ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਈਏ ਸਰਕਾਰੀ ਮਸ਼ੀਨਰੀ ਦੇ ਥਰੂ, ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਈਏ ਮੀਡੀਆ ਦੇ ਥਰੂ, ਕੱਖ ਮੇਰੇ ਵੀਰੋ ਲੱਭ ਨਹੀਂ ਸਕਦਾ। ਉਹਨਾਂ ਨੁਕਤਿਆਂ ਤੇ ਮੈਂ ਆਉਣ ਲੱਗਾ, ਲੇਕਿਨ ਮੈਨੂੰ ਗੱਲ ਕਰ ਰਿਹਾ ਸੀ ਸਿੱਖਾਂ ਦੀ। ਤੁਹਾਨੂੰ ਪਤਾ ਕਿ ਜਿਹੜਾ ਬੇਅਦਬੀਆਂ ਦਾ ਮਸਲਾ ਲਟਕ ਰਿਹਾ ਬਹੁਤ ਦੇਰ ਦਾ, ਪਿਛਲੇ 1.75 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ, ਐਸਐਸਪੀ ਫਰੀਦਕੋਟ ਨੇ ਜਿਹੜਾ ਡੇਰੇ ਦਾ ਹੈੱਡ ਆ ਸੱਚਾ ਸੌਦੇ ਦਾ, ਉਹਨੂੰ ਪ੍ਰੋਸੀਕਿਊਟ ਕਰਨ ਲਈ, ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਲੈਣ ਵਾਸਤੇ ਐਸਐਸਪੀ ਨੂੰ ਹੋਮ ਡਿਪਾਰਟਮੈਂਟ ਦੀ ਪਰਮਿਸ਼ਨ ਲੈਣੀ ਪੈਂਦੀ ਆ, ਕਿਉਂਕਿ ਉਹਦੇ ਧਾਰਾਵਾਂ 195 ਏ, 153 ਏ, ਉਹਨਾਂ ਸੈਕਸ਼ਨਸ ਦੇ ਨੂੰ ਕਿਸੇ ਦੇ ਖਿਲਾਫ ਵਰਤਣ ਵਾਸਤੇ ਜ਼ਿਲ੍ਹਾ ਪੁਲਿਸ ਨੂੰ ਹੋਮ ਡਿਪਾਰਟਮੈਂਟ ਦੀ ਤੇ ਚੀਫ ਮਿਨਿਸਟਰ ਦੀ ਪਰਮਿਸ਼ਨ ਲੈਣੀ ਪੈਂਦੀ। ਹੋਮ ਡਿਪਾਰਟਮੈਂਟ ਇਸ ਲਈ ਕਿਉਂਕਿ ਭਗਵੰਤ ਮਾਨ ਹੋਮ ਮਿਨਿਸਟਰ ਵੀ ਆ। ਪਿਛਲੇ 1.75 ਸਾਲ ਤੋਂ ਭਗਵੰਤ ਨੇ ਬਰਗਾੜੀ ਦੇ ਮੁੱਦੇ ਤੇ ਡੇਰੇ ਦੇ ਮੁਖੀਆ ਦੇ ਖਿਲਾਫ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਮੇਰੇ ਵੀਰੋ, ਝੂਠ ਬੋਲ ਰਹੇ ਨੇ ਸਾਰੇ। 24 ਘੰਟਿਆਂ 'ਚ ਬੇਅਦਬੀ ਖਤਮ ਕਰ ਦਿਆਂਗੇ, 24 ਘੰਟਿਆਂ 'ਚ ਸਜ਼ਾ ਦੇ ਦਾਂਗੇ। ਇਸ ਕਰਕੇ ਇਹਨਾਂ ਤੇ ਯਕੀਨ ਕਰਨਾ ਬਹੁਤ ਔਖਾ। ਠੀਕ ਹੈ, ਅਸੀਂ ਵੋਟ ਪਾ ਬੈਠੇ ਹਾਂ, ਆਪਾਂ ਉਹਨਾਂ ਦੇ ਝਾਂਸੇ 'ਚ, ਬਦਲਾਅ ਦੇ ਨਾਰੇ 'ਚ ਆ ਚੁੱਕੇ ਹਾਂ, ਲੇਕਿਨ ਅਸਲੀਅਤ ਕੀ ਬੋਲਦੀ ਆ? ਅੱਜ ਤੋਂ 2-3 ਦਿਨ ਪਹਿਲਾਂ ਦਵਿੰਦਰਪਾਲ ਸਿੰਘ ਭੁੱਲਰ, ਉਹ ਸਜ਼ਾ ਕੱਟ ਚੁੱਕਾ ਵਾ, ਪਤਾ ਨਹੀਂ ਕਿੰਨੇ ਵਰ੍ਹੇ ਉੱਤੇ ਰਹਿ ਚੁੱਕਾ, ਪਿਛਲੇ 30 30 ਸਾਲ ਦਾ ਉਹ ਆਦਮੀ ਅੰਦਰ ਆ। ਉਸ ਦੀ ਰਿਹਾਈ ਦੀ ਫਾਈਲ ਦਿੱਲੀ ਗਵਰਨਮੈਂਟ, ਦਿੱਲੀ ਦੀ ਸਰਕਾਰ, ਕੇਜਰੀਵਾਲ ਦੀ ਸਰਕਾਰ ਨੇ ਉਸ ਦੀ ਰਿਹਾਈ ਦੀ ਫਾਈਲ ਰਿਜੈਕਟ ਕੀਤੀ ਆ। ਇਹ ਕਹਿੰਦੇ ਨੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ।
ਸਿੱਖ ਚੀਫ ਮਿਨਿਸਟਰ ਹੋਵੇ, ਉਹਦੇ ਪੱਗ ਸਿਰ ਤੇ ਬੰਨ੍ਹੀ ਹੋਵੇ, ਤੇ ਯਾਰ ਉਹ ਸਿੱਖਾਂ ਦੀ ਨਸਲ ਕੁਸ਼ੀ ਕਰਨ ਤੇ ਆ ਜਾਵੇ, ਉਹ ਆਪਣੇ ਹੀ ਨੌਜਵਾਨਾਂ ਦੇ ਖਿਲਾਫ ਪਰਚੇ, ਆਪਣੇ ਨੂੰ ਫੜ ਫੜ ਕੇ ਅੰਦਰ ਦਿੱਤਾ ਜਾਵੇ, ਇਹਦੇ ਨਾਲੋਂ ਸ਼ਰਮਨਾਕ ਮੈਂ ਸਮਝਦਾ ਕਿ ਕਾਰਾ ਕੋਈ ਹੋ ਨਹੀਂ ਸੀ ਸਕਦਾ। ਔਰ ਇਸ ਨਾਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜੀ ਦੇਖੋ ਮੈਂ ਜਿਹੜੀ ਕਹੀ, ਅੱਜ ਬਹੁਤ ਵੱਡਾ ਇਕੱਠ ਹੈ, ਕੋਈ ਪਾਰਟੀ ਦੇ ਨਾਲ ਕਨੈਕਟਡ ਤਾਂ ਕੋਈ ਨਹੀਂ ਗਾ, ਤੁਸੀਂ ਪੰਜਾਬ ਦੇ ਹਿੱਤ ਵਿੱਚ ਆਏ ਹੋ। ਮੈਂ ਤੁਹਾਨੂੰ ਸਿਰਫ ਇਹ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਇੱਥੋਂ ਗਰਮ ਕਰਕੇ ਮੈਂ ਵੀ ਜਿੱਧਰ ਨੂੰ ਮਰਜ਼ੀ ਹਜੂਮ ਲਿਜਾ ਸਕਦਾ, ਟਾਕਰਾ ਕਰਵਾ ਸਕਦਾ, ਪਰ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇਹ ਸਮਾਂ ਹੈ ਕਿ ਮੈਂ ਭਗਵੰਤ ਨੂੰ ਕਹੂੰਗਾ ਕਿ ਨਫ਼ਰਤ ਦੀ ਰਾਜਨੀਤੀ ਛੱਡ, ਇਹਦੇ 'ਚ ਕੱਖ ਨਹੀਂ ਲੱਭਣਾ। ਕੈਪਟਨ ਬਾਦਲ ਕਰਕੇ ਦੇਖ ਹਟੇ ਨੇ, ਇਹਦੇ 'ਚ ਰੁਪਈਆ ਨਹੀਂ ਕਿਸੇ ਦਾ ਰਿਕਵਰ ਹੋਇਆ। ਆ ਹੁਣੇ ਕਹਿੰਦਾ ਸੀ ਪਿੱਛੇ ਜੇ ਕਿ ਮੈਂ ਫੜ ਫੜ ਕੇ ਇਸ ਲਈ ਅੰਦਰ ਦੇ ਰਿਹਾ, ਸਰਕਾਰੀ ਖਜ਼ਾਨੇ ਦਾ ਪਾਈ ਪਾਈ ਵਾਪਸ ਕਰਨਾ। ਮੁਖਤਾਰ ਅੰਸਾਰੀ ਇੱਕ ਯੂਪੀ ਦਾ ਗੈਂਗਸਟਰ ਸੀਗਾ, ਅਮਰਿੰਦਰ ਨੇ ਉਸ ਨੂੰ ਜੇਲ੍ਹ ਵਿੱਚ ਰੱਖਿਆ, 55 ਲੱਖ ਰੁਪਈਆ ਪ੍ਰਾਈਵੇਟ ਲਾਇਰਸ ਦੇ ਉੱਤੇ ਖਰਚਾ। ਕਹਿੰਦਾ ਮੈਂ 55 ਲੱਖ ਰੁਪਈਆ ਖਜ਼ਾਨੇ ਵਾਪਸ ਕਰਵਾਉਣਾ। ਪੰਜੀ ਨਹੀਂ ਕਰਾ ਸਕਦਾ ਤੂੰ ਭਗਵੰਤ। ਤੂੰ ਤਾਂ ਹੁਣ ਤਾਜ਼ਾ ਮੇਰੇ ਖਿਲਾਫ, ਮੇਰੀ ਜ਼ਮਾਨਤ ਰੱਦ ਕਰਾਉਣ ਦੇ ਖਿਲਾਫ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਐਡੇ ਵੱਡੇ ਵਕੀਲ ਕੀਤੇ, 200 ਸਰਕਾਰੀ ਨਹੀਂ ਫੌਜ ਆ ਵਕੀਲਾਂ ਦੀ, ਉਹਨੂੰ ਛੱਡ ਕੇ ਦੋ ਐਡੇ ਵੱਡੇ ਵਕੀਲ। ਤੁਸੀਂ ਮੰਨਣਾ ਨਹੀਂ, ਤੁਸੀਂ ਸਧਾਰਨ ਪਿੰਡਾਂ ਚੋਂ ਬਹੁਤ ਅੱਛੇ ਲੋਕ ਹੋ, ਸੱਚੇ ਸੁੱਚੇ ਹੋ। ਤੁਹਾਨੂੰ ਪਤਾ ਕਿੰਨੀ ਫੀਸ ਆ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲ ਦੇ? ਇੱਕ ਦਿਨ ਜਿਹੜੇ ਟੌਪ ਤੇ ਕੀਤੇ ਭਗਵੰਤ ਨੇ ਮੇਰੇ ਖਿਲਾਫ, 25 ਲੱਖ ਰੁਪਇਆ ਇੱਕ ਪੇਸ਼ੀ ਦੀ, ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਪਾ ਕੇ 5 ਕਰੋੜ ਤੱਕ ਇਕੱਲਾ ਮੇਰੇ ਤੇ ਖਰਚਾ, 5 ਕਰੋੜ ਰੁਪਇਆ ਮੇਰੇ ਤੇ। ਪਰ ਦੋਸਤੋ, ਬਹਾਦਰ ਲੋਕੋ, ਆ ਭੈਣਾਂ ਬੈਠੀਆਂ ਮੇਰੀਆਂ, ਮਾਤਾਵਾਂ, ਮੈਂ ਤੁਹਾਡੇ ਨਾਲ, ਮੇਰਾ ਪ੍ਰਣ ਹੈ, ਭਗਵੰਤ ਥੋੜਾ ਅੱਛੀ ਤਰ੍ਹਾਂ ਸੁਣ ਲਾ, ਕਿਉਂਕਿ ਮੈਂ ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ ਨਾ, ਉਹ ਕਹਿੰਦੇ ਤੇਰੇ ਤੇ ਆਹ ਸ਼ਰਤਾਂ ਨੇ। ਔਰ ਹੋ ਸਕਦਾ ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ, ਜਦੋਂ ਮੈਂ ਕਿਹਾ ਕਿ ਮੈਂ ਤਾਂ ਹੈ ਹੀ ਜਜ਼ਬਾਤੀ ਬੰਦਾ, ਮੈਂ ਤਾਂ ਮੰਨਦਾ ਵਾਂ, ਹੋ ਸਕਦਾ ਮੈਂ ਉਹ ਜ਼ਮਾਨਤ ਦੀ ਕੋਈ ਸ਼ਰਤ ਜਾਂ ਉਰੇ ਪਰੇ ਕਰ ਸਕਦਾ, ਪਰ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਭਗਵੰਤ ਨੂੰ ਕਿ ਜੇ ਤੇਰਾ ਦਿਲ ਨਹੀਂ ਨਾ ਹਲੇ ਭਰਿਆ, ਤੂੰ ਖਹਿਰੇ ਦੇ ਖਿਲਾਫ ਹੋਰ ਪਰਚੇ ਕਰ। ਮੈਨੂੰ ਜਿੰਨੀ ਵਾਰੀ ਕਹੇਗਾ, ਉਨੀ ਵਾਰੀ ਮੈਂ ਤੇਰੇ ਪੰਜਾਬ ਦੀ ਖਾਤਰ ਜੇਲ੍ਹਾਂ ਵਿੱਚ ਜਾਣ ਵਾਸਤੇ ਤਿਆਰ ਹਾਂ। ਪਰੰਤੂ ਪੰਜਾਬ ਦਾ ਤਾਂ ਭਲਾ ਕਰ। ਮੈਂ ਦੋਸਤੋ ਵਿਹਲਾ ਸੀ, ਪੜ੍ਹਿਆ, ਸਾਰੇ ਕੈਰੈਕਟਰਸ ਪੜ੍ਹੇ, ਪਹਿਲਾਂ ਜਾਣਦਾ ਸੀਗਾ ਪੰਜਾਬ, ਮਹਾਰਾਜਾ ਰਣਜੀਤ ਸਿੰਘ, ਸਾਡੇ ਗੁਰੂ ਸਾਹਿਬਾਨ, ਪਾਕਿਸਤਾਨ ਦਾ ਇਮਰਾਨ ਖਾਨ।
ਬਹੁਤ ਕੁਝ ਪੜ੍ਹਿਆ। ਇੱਕ ਇਹਦੇ ਵਿੱਚ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹਿਆ, ਮੈਂ ਕਦੀ ਜ਼ਿੰਦਗੀ ਵਿੱਚ ਯਤਨ ਕੀਤਾ ਕਿ ਰੋਣਾ ਨਹੀਂ ਗਾ। ਅਕਸਰ ਜਦੋਂ ਤੁਹਾਡੇ ਮਾਂ ਪਿਓ ਜਾਂਦੇ ਨੇ ਤਾਂ ਉਹ ਰੁਕਦਾ ਨਹੀਂ ਹੁੰਦਾ, ਪਰ ਉੱਦਾਂ ਨਹੀਂ ਮੈਂ ਡਰਦਾ, ਨਾ ਮੈਂ ਰੋਇਆ। ਪਰਚੇ ਪੁਰਚਿਆਂ ਦੀ ਮੈਨੂੰ ਕੋਈ ਪਰਵਾਹ ਨਹੀਂ ਸੀਗੀ। ਇਸ ਕਰਕੇ ਨਹੀਂ ਸੀ ਕਿ ਬਾਹਰੋਂ ਮੈਨੂੰ ਆਵਾਜ਼ ਆ ਰਹੀ ਸੀ, ਜਿੱਦਾਂ ਅੱਜ ਭਾਨਾ ਸਿੱਧੂ ਆ ਨਾ, ਉਹ ਅੱਜ ਉਹਦਾ ਕਿਲੋ ਖੂਨ ਵਧਣਾ ਤੁਹਾਡੇ ਕਰਕੇ ਇੱਥੇ ਆ, ਉਹਦਾ 1 ਕਿਲੋ ਖੂਨ ਵਧਣਾ ਭਾਨੇ। ਏਦਾਂ ਮੈਨੂੰ ਬਾਹਰੋਂ ਆਉਂਦਾ ਸੀ, ਮਹਿਸੂਸ ਹੁੰਦਾ ਸੀ। ਮੈਂ ਕਦੀ ਤੱਕ ਘਬਰਾਇਆ ਨਹੀਂ। ਮੈਂ ਆਪਣੇ ਆਪ ਨੂੰ ਸਮਝਾਇਆ ਕਿ ਜੇ ਉਹ ਅਸਾਮ ਬੈਠ ਸਕਦੇ ਨੇ, ਤੇਰਾ ਕੀ ਵਿਗੜਦਾ ਵਾ? ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਨੂੰ ਚਾਰ ਪੰਜ ਵਾਰੀ NSA ਲਾ ਕੇ ਤ੍ਰਿਪੁਰਾ, ਅਗਰਤਲਾ, ਵੈਸਟ ਬੰਗਾਲ ਦੇ ਲਾਗੇ ਹਜ਼ਾਰੀਬਾਗ, ਬਿਹਾਰ ਵਿੱਚ ਭੇਜਿਆ ਗਿਆ। ਮੈਂ ਕਿਹਾ, ਤੇਰਾ ਕੀ ਜਾਂਦਾ ਵਾ? ਮੇਰੇ ਲਾਗੇ ਇਮਰਾਨ ਖਾਨ ਪ੍ਰਾਈਮ ਮਿਨਿਸਟਰ, ਉਹਦੇ ਤੇ ਝੂਠੇ ਮੁਕੱਦਮੇ ਬਣਾ ਕੇ ਮਲਟੀਪਲ ਕਈ ਉਹਨੂੰ ਇਲੈਕਸ਼ਨ ਨਹੀਂ ਲੜਨ ਦਿੱਤਾ ਜਾ ਰਿਹਾ, ਉਹਨੂੰ ਕਈ ਮਹੀਨਿਆਂ ਤੋਂ ਨਜ਼ਰਬੰਦ ਕੀਤਾ। ਮੈਂ ਕਿਹਾ, ਤੇਰਾ ਕੀ ਜਾਂਦਾ ਵਾ? ਪਰ ਜਿੱਦਣ ਮੈਂ ਕਿਤਾਬ ਪੜ੍ਹੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਟੁੱਟਿਆ, ਐਡਾ ਵੱਡਾ ਰਾਜ ਆ, ਸਾਰਾ ਪਾਕਿਸਤਾਨ ਦਾ ਹਿੱਸਾ, ਜੰਮੂ ਕਸ਼ਮੀਰ, ਹਿਮਾਚਲ, ਕਾਂਗੜਾ, ਸਤਲੁਜ ਤੋਂ ਪਰਲੇ ਪਾਸੇ, ਉਦਣ ਰੋਇਆ ਮੈਂ, ਮੈਂ ਰੋਇਆ ਵਾਂ ਉਦਣ, ਕਿਉਂਕਿ ਮੇਰੇ ਅੱਖਾਂ ਚੋਂ ਹੰਝੂ। ਐਡੀ ਅੱਛੀ ਖੂਬਸੂਰਤ ਜਿਹੜਾ ਸਾਡਾ ਰਾਜ ਭਾਗ ਘੜਿਆ ਸੀਗਾ। ਔਰ ਯਾਦ ਰਹੇ, ਉਸ ਰਾਜ ਵਿੱਚ ਸਿੱਖ ਸਭ ਤੋਂ ਘੱਟ ਗਿਣਤੀ ਵਿੱਚ ਸੀਗੇ। ਨੰਬਰ 1 ਤੇ ਮੁਸਲਮਾਨ, ਨੰਬਰ 2 ਤੇ ਹਿੰਦੂ, ਨੰਬਰ 3 ਤੇ ਆਉਂਦੇ ਸੀ ਸਿੱਖ। ਪਰ ਸਿੱਖਾਂ ਨੂੰ ਮਹਾਰਾਜਾ ਰਣਜੀਤ ਸਿੰਘ ਇੰਨਾ ਇਨਸਾਫ ਦਿੱਤਾ ਉਸ ਨੇ। ਉਹ ਕਹਿੰਦਾ ਕਿ ਸ਼ਾਇਦ ਮੈਨੂੰ ਰੱਬ ਨੇ ਇੱਕ ਅੱਖ ਦਿੱਤੀ ਆ ਤਾਂ ਕਿ ਮੈਂ ਸਾਰੇ ਵਰਗਾਂ ਨੂੰ ਇੱਕੋ ਨਜ਼ਰ ਦੇ ਨਾਲ ਦੇਖ ਸਕਾਂ। ਮੈਂ ਰੋਇਆ ਉਸ ਦਿਨ। ਇੱਕ ਦਿਨ ਮੈਂ ਜਿਹੜੀ ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਾਲੇ ਤਾਂ ਨਹੀਂ ਹੋ ਰਹੀ?
ਨਹੀਂ ਜੀ, ਨਹੀਂ, ਨਹੀਂ, ਬੋਲੋ, ਬੋਲੋ।
ਇੱਕ ਦਿਨ ਮੈਂ ਨੈਲਸਨ ਮੰਡੇਲਾ ਦਾ, ਜਦੋਂ ਅਫਰੀਕਾ, ਸਾਊਥ ਅਫਰੀਕਾ ਦਾ ਜਿਹੜਾ ਰਾਸ਼ਟਰਪਤੀ ਬਣਿਆ, 27 ਸਾਲ ਮੇਰੇ ਵੀਰੋ, 27 ਸਾਲ, ਸੋਚ ਕੇ ਦੇਖੋ, 1960 ਚ ਝੂਠਾ ਮੁਕੱਦਮਾ ਬਣਾ ਕੇ ਉਹਨੂੰ ਉਮਰ ਕੈਦ ਦੇ ਦਿੱਤੀ। ਉਹਨਾਂ ਦੇ ਮੂੰਹਾਂ ਤੇ ਪਿਸ਼ਾਬ ਕਰਦੇ ਸੀ ਉਸ ਵਕਤ ਦੇ ਜ਼ਾਲਮ ਗੋਰੇ। 27 ਸਾਲ ਉਸ ਨੂੰ ਕੈਦ ਰੱਖਿਆ। ਜਦੋਂ ਛੱਡਿਆ 1990 ਦੇ ਵਿੱਚ, ਉਹਨੂੰ ਪੱਤਰਕਾਰਾਂ ਨੇ ਬਾਹਰ ਆਣ ਕੇ ਪੁੱਛਿਆ, ਪੱਤਰਕਾਰਾਂ ਨੇ ਬਾਹਰ ਆਣ ਕੇ ਪੁੱਛਿਆ ਕਿ ਹੁਣ ਤੁਸੀਂ ਕੀ ਕਰੋਗੇ? ਜਿਨ੍ਹਾਂ ਨੇ ਜ਼ੁਲਮ ਕੀਤਾ, ਕੀ ਉਹਨਾਂ ਤੋਂ ਬਦਲਾ ਲਓਗੇ? ਉਹ ਕਹਿੰਦਾ ਨਹੀਂ। ਜੋ ਉਹਨਾਂ ਦਾ ਕੰਮ ਸੀਗਾ ਜ਼ਾਲਮਾਂ ਦਾ, ਉਹ ਉਹਨਾਂ ਨੇ ਕੀਤਾ। ਜੋ ਮੇਰੀ ਜ਼ਿੰਮੇਵਾਰੀ, ਮੈਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ। 4 ਸਾਲ ਬਾਅਦ 1994 ਚ ਜਿਹੜਾ ਸਾਊਥ ਅਫਰੀਕਾ, ਜਿਹੜਾ ਸਭ ਤੋਂ ਅਮੀਰ ਮੁਲਕ, ਜਿਹਦੀਆਂ ਸੋਨੇ ਦੀਆਂ ਕਾਨਾਂ, ਜਿੱਥੇ ਉਹਨਾਂ ਨੂੰ ਗੁਲਾਮ ਬਣਾ ਕੇ ਜ਼ਬਰਨ ਕੰਮ ਕਰਾਇਆ ਜਾਂਦਾ ਸੀਗਾ, ਇਕੱਲੇ ਇੱਕ ਬੰਦੇ ਨੇ ਆਪਣਾ ਦੇਸ਼ ਆਜ਼ਾਦ ਕਰ। ਇਸ ਨੂੰ ਕਹਿੰਦੇ ਨੇ ਲੀਡਰ ਮੇਰੇ ਲਈ।
ਉਹ ਲੀਡਰ ਨਹੀਂ ਜਿਨ੍ਹਾਂ ਨੇ ਸਾਡੇ ਪਾਣੀ ਗਵਾ ਦਿੱਤੇ, ਸਾਡੇ ਚੰਡੀਗੜ੍ਹ ਚਲੇ ਗਿਆ, ਸਾਡੇ ਪੰਜਾਬੀ ਬੋਲਦੇ ਇਲਾਕੇ ਚਲੇ ਗਏ। ਸੋ ਬਹੁਤ ਕੁਝ ਕਰਨ ਵਾਲਾ, ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਨੂੰ ਪਤਾ, 1 ਮਿੰਟ ਪੇਸ਼ੈਂਸ ਰੱਖਿਓ। ਇੱਕ ਪਾਕਿਸਤਾਨ ਨਾਲ ਬਾਰਡਰ ਖੋਲ੍ਹਣਾ ਚਾਹੀਦਾ ਸੀ। ਤੁਸੀਂ ਕਿਸਾਨ ਬੈਠੇ ਹੋ ਸਾਰੇ, ਜਿੰਨਾ ਮਰਜ਼ੀ ਜ਼ੋਰ ਲਾਈ ਚੱਲੋ, ਜੇ ਪਾਕਿਸਤਾਨ ਦਾ ਪੁਰਾਣਾ ਸੈਂਟਰਲ ਏਸ਼ੀਆ ਦਾ ਰੂਟ, ਪਾਕਿਸਤਾਨ ਤੋਂ ਅੱਗੇ ਅਫਗਾਨਿਸਤਾਨ, ਅੱਗੇ ਈਰਾਨ, ਅੱਗੇ ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰੂਸ ਤੱਕ, ਕੱਖ ਨਹੀਂ ਉਹਨਾਂ ਦੇ ਕੋਲ ਖਾਣ ਪੀਣ ਨੂੰ। ਆਪਾਂ ਸੜਕ ਰਾਹੀਂ ਦੇ ਸਕਦਾ। ਆਲੂ, ਗੰਨਾ, ਕਣਕ, ਝੋਨਾ, ਸਭ ਦੀ ਬਹੁਤ ਕੀਮਤ ਹੋ ਸਕਦੀ, ਲੇਕਿਨ ਬੰਦ ਕੀਤਾ ਹੋਇਆ। ਇੱਕ ਹੋਰ ਮੇਰਾ ਮਸ਼ਵਰਾ, ਅੱਜ ਪੰਜਾਬ ਦੇ 3 ਕਰੋੜ ਲੋਕਾਂ ਚੋਂ 70 ਲੱਖ ਆਪਣਾ ਨੌਜਵਾਨ ਬਾਹਰ ਚਲੇ ਗਿਆ। ਮੈਂ ਤੇ ਪ੍ਰਤਾਪ ਬਾਜਵਾ ਅਸੀਂ ਮਿਲੇ ਕੁਲਤਾਰ ਸਿੰਘ ਸੰਧਵਾਂ ਨੂੰ ਜਨਵਰੀ 2023 ਵਿੱਚ, ਸੈਸ਼ਨ ਤੋਂ 2 ਮਹੀਨੇ ਪਹਿਲਾਂ ਮੈਂ ਇੱਕ ਬਿੱਲ ਲੈ ਕੇ ਗਿਆ ਕਿ ਇੱਥੇ ਪੰਜਾਬ ਦੇ ਵਿੱਚ ਕਿਰਪਾ ਕਰਕੇ ਜਿਹੜੇ ਗੈਰ ਪੰਜਾਬੀ ਆਉਂਦੇ ਨੇ, ਅਖੀਰਲਾ ਅਖੀਰਲਾ ਨੁਕਤਾ ਮੇਰੇ ਵੀਰੋ, ਜਿਹੜਾ ਗੈਰ ਪੰਜਾਬੀ ਆਉਂਦੇ ਨੇ ਪੰਜਾਬ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਨੂੰਨ ਹੈ, ਗੁਜਰਾਤ ਦੇ ਵਿੱਚ ਕਾਨੂੰਨ ਹੈ, ਰਾਜਸਥਾਨ ਦੇ ਵਿੱਚ ਕਾਨੂੰਨ ਹੈ ਕਿ ਗੈਰ ਪੰਜਾਬੀਆਂ ਨੂੰ ਕਿਰਪਾ ਕਰਕੇ ਕੰਮ ਕਰਨ ਆਉਣ, ਲੇਕਿਨ ਇੱਥੇ ਮਾਲਕ ਨਾ ਬਣਾਏ ਜਾਣ, ਇੱਥੇ ਵੋਟਰ ਨਾ ਬਣਾਏ ਜਾਣ। ਇਸ ਬਿੱਲ ਨੂੰ ਭਗਵੰਤ ਮਾਨ ਨੇ ਪਿਛਲੇ 1.5 ਸਾਲ ਦਾ ਠੰਡੇ ਬਸਤੇ ਵਿੱਚ ਪਾਇਆ ਹੋਇਆ ਵਾ। ਜੇ ਇਹ ਕਾਨੂੰਨ ਨਾ ਬਣਿਆ ਮੇਰੇ ਵੀਰੋ, 10, 15, 20 ਸਾਲ ਦੇ ਵਿੱਚ ਸਿੱਖ ਘੱਟ ਗਿਣਤੀ 'ਚ ਹੋਣਗੇ, ਪੱਗਾਂ ਘੱਟ ਦਿਸਣਗੀਆਂ ਔਰ ਆਪਣੀ ਹੋਂਦ ਨੂੰ ਖਤਰਾ ਹੋਵੇਗਾ। ਸੋ ਮੈਂ ਇੱਥੇ ਆਪਣੀ ਗੱਲ ਨੂੰ ਸਮਾਪਤ ਕਰਦਾ। ਤੁਹਾਡਾ ਸਾਰਿਆਂ ਦਾ, ਜੋ ਤੁਸੀਂ ਆਏ ਇਸ ਇਨਸਾਫ ਦੀ ਲੜਾਈ ਵਿੱਚ ਹਿੱਸਾ ਪਾਉਣ ਲਈ, ਤੁਹਾਡਾ ਧੰਨਵਾਦ ਕਰਦਾ। ਇੱਕ ਦੋ ਨਾਅਰੇ ਲੈ ਕੇ ਕਿਨਾਰਾ ਬਣਾਉਣਾ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਸ ਭਗਵੰਤ, ਤੈਨੂੰ ਸੁਨੇਹਾ ਦੇਣਾ ਸੀ, ਉਹ ਲੋਕਾਂ ਨੇ ਦਿੱਤਾ। 24, 24, ਇੱਥੇ ਸੁਣੋ ਅਖੀਰ, 24 ਵਿੱਚ ਕਿਸ ਨੂੰ ਮਰਜ਼ੀ ਵੋਟ ਪਾਓ, ਇਹਨਾਂ ਨੂੰ ਔਰ ਇਹਨਾਂ ਨੂੰ ਪਛਾਣ ਲਓ ਅੱਛੀ ਤਰ੍ਹਾਂ ਤੇ ਪੰਜਾਬ ਤੋਂ ਕੱਢੋ। ਬੋਲੇ ਸੋ ਨਿਹਾਲ। ਖਾਲਸਾ।
ਨੌਜਵਾਨ ਦਿਲਾਂ ਦੀ ਧੜਕਣ, ਲਾਸਟ ਦੇ ਵਿੱਚ ਬਾਈ ਲੱਖਾ ਸਿਧਾਣਾ।